ਨਮਸਕਾਰ ਦੋਸਤੋ, NN Bharti ਤੋਂ ਮੈਂ ਤੁਹਾਡਾ ਆਪਣਾ Raajesh Aggarwal। ਅੱਜ ਤੁਹਾਨੂੰ ਫੇਰ ਲੈ ਕੇ ਆਏ ਹਾਂ ਘਲੋੜੀ ਗੇਟ ਮੜੀਆਂ ਵਾਲੇ ਚੌਂਕ ਨੇੜੇ ਬਣੇ ਕੂੜੇਦਾਨ ਦੇ ਕੋਲ। ਪਿਛਲੇ ਕਾਫੀ ਸਮੇਂ ਤੋਂ ਸਾਡੇ ਵੱਲੋਂ ਵਾਰ-ਵਾਰ ਇਸ ਦੀ ਕਵਰੇਜ ਕੀਤੇ ਜਾਣ ਤੇ ਕਿ ਕੂੜਾ ਕੂੜੇਦਾਨ ਚੋਂ ਬਾਹਰ ਸੜਕਾਂ ਤੇ ਖਿਲ ਰਿਹਾ ਹੁੰਦਾ ਦੇ ਚੱਲਦਿਆਂ ਸਫਾਈ ਕਰਮਚਾਰੀਆਂ ਵੱਲੋਂ ਜੰਗੀ ਪੱਧਰ ਤੇ ਹੀ ਸਵੇਰ ਦੇ ਵੇਲੇ ਹੀ ਸਫਾਈ ਕਰ ਦਿੱਤੀ ਜਾਂਦੀ ਹੈ ਤਾਂ ਕਿ ਕੂੜਾ ਜਿਹੜਾ ਹੈ ਉਹ ਸੜਕਾਂ ਤੇ ਨਾ ਰਹੇ, ਸਿਰਫ ਕੂੜੇਦਾਨ ਵਿੱਚ ਹੀ ਰਹੇ। ਤਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਅੱਜ ਫੇਰ ਕੂੜਾ ਜਿਹੜਾ ਹੈ ਉਹ ਬੇਸ਼ੱਕ ਚਾਹੇ ਕੂੜੇਦਾਨ ਵਿੱਚ ਵੀ ਨਹੀਂ ਹੈ ਤੇ ਨਾ ਹੀ ਕੂੜੇਦਾਨ ਚੋਂ ਬਾਹਰ ਸੜਕ ਦੇ ਅੱਗੇ ਖਿਲ ਰਿਹਾ ਪਿਆ, ਪਰ ਕੂੜੇਦਾਨ ਦੇ ਪਿੱਛੇ ਜਿਹੜਾ ਕੂੜਾ ਖਿਲ ਰਿਹਾ ਪਿਆ ਹੈ ਉਸ ਨੂੰ ਫਿਰ ਅੱਜ ਕਿਸੇ ਨੇ ਜਿਹੜੀ ਹੈ ਉਹ ਖਤਮ ਕਰਨ ਦੇ ਇਰਾਦੇ ਨਾਲ ਜਾਂ ਉਸ ਦੇ ਦਿਲ 'ਚ ਕੀ ਮਨਸ਼ਾ ਹੈ, ਦਿਮਾਗ 'ਚ ਕੀ ਉਹਦਾ ਇਰਾਦਾ ਹੈ, ਨੂੰ ਅੱਗ ਲਗਾ ਦਿੱਤੀ ਹੈ, ਜਿਸ ਦੇ ਕਾਰਨ ਜਿਹੜਾ ਹੈ ਮਿਊਨਿਸਪਲ ਐਕਟ ਦੀਆਂ, ਪ੍ਰਦੂਸ਼ਣ ਐਕਟ ਦੀਆਂ ਧੱਜੀਆਂ ਜਿਹੜੀਆਂ ਹੈ ਉੱਡ ਰਹੀਆਂ। ਇਹ ਕੌਣ ਵਿਅਕਤੀ ਹੈ ਜਿਹੜਾ ਹੈ ਕਿ ਇਸ ਕੂੜੇ ਨੂੰ ਇਸ ਤਰ੍ਹਾਂ ਕੂੜੇਦਾਨ ਦੇ ਵਿੱਚ ਤੇ ਅੱਗੇ ਨਾ ਰੱਖ ਕੇ ਬਲਕਿ ਪਿੱਛੇ ਸੁੱਟ ਦਿੱਤਾ ਜਾਂਦਾ ਹੈ? ਤਾਂ ਤੁਸੀਂ ਦੇਖ ਸਕਦੇ ਹੋ ਕਿ ਨਦੀ ਦੇ ਕੰਢੇ ਦੇ ਆਲੇ ਦੁਆਲੇ ਕਿਸ ਤਰ੍ਹਾਂ ਬੁਰਾ ਹਾਲ ਹੋਇਆ ਪਿਆ, ਸਾਰੇ ਪਾਸੇ ਕੂੜਾ ਹੀ ਕੂੜਾ ਜਿਹੜਾ ਹੈ ਉਹ ਸੁੱਟਿਆ ਪਿਆ ਹੈ। ਦੇਖਣ ਤੋਂ ਇੰਜ ਲੱਗਦਾ ਹੈ ਕਿ ਸ਼ਾਇਦ ਕੂੜੇ ਦੀ ਸਫਾਈ ਕਰ ਦਿੱਤੀ ਜਾਂਦੀ ਹੈ, ਲੇਕਿਨ ਪਰ ਅੱਜ ਦੇਖਣ ਤੇ ਪਤਾ ਲੱਗਿਆ ਹੈ ਕਿ ਕੂੜਾ ਅੱਗੋਂ ਚੱਕ ਕੇ ਕੂੜੇਦਾਨ ਚੋਂ ਪਿੱਛੇ ਸੁੱਟ ਦਿੱਤਾ ਜਾਂਦਾ ਹੈ। ਤਾਂ ਤੁਸੀਂ ਹੁਣ ਦੇਖੋ, ਉਸ ਕੂੜੇ ਨੂੰ ਚੱਕਣ ਦੀ ਥਾਂ ਤੇ ਕਿਸੇ ਨੇ ਕੂੜੇ ਨੂੰ ਅੱਗ ਲਗਾ ਦਿੱਤੀ ਹੈ, ਜਿਸ ਦਾ ਨਤੀਜਾ ਜਿਹੜਾ ਹੈ ਉਹ ਕਦੇ ਵੀ ਕਿਸੇ ਵੀ ਰੂਪ 'ਚ ਭਿਆਨਕ ਹੋ ਸਕਦਾ ਹੈ। ਤਾਂ ਅਸੀਂ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ, ਮੇਅਰ, ਸਫਾਈ ਕਰਮਚਾਰੀਆਂ, ਹੋਰ ਜਿਹੜੇ ਵੀ ਵਿਅਕਤੀਆਂ ਵੱਲੋਂ ਇਹ ਅੱਗ ਲਗਾਈ ਗਈ ਹੈ, ਉਹਨੂੰ ਕਹਿਣਾ ਚਾਹੁੰਦੇ ਹਾਂ ਕਿ ਪਲੀਜ਼ ਕਿਰਪਾ ਕਰਕੇ ਕੂੜੇ ਨੂੰ ਅੱਗ ਨਾ ਲਗਾਈ ਜਾਵੇ, ਕੂੜੇ ਨੂੰ ਕੂੜੇਦਾਨ 'ਚ ਹੀ ਰਹਿਣ ਦਿੱਤਾ ਜਾਵੇ, ਸੜਕਾਂ ਤੇ ਵੀ ਨਾ ਖਿਲਰਨ ਦਿੱਤਾ ਜਾਵੇ। ਜੋ ਵੀ ਵਿਅਕਤੀ ਇਸ ਅੱਗ ਲਗਾਉਣ ਦਾ ਜ਼ਿੰਮੇਵਾਰ ਹੈ, ਕਿਰਪਾ ਕਰਕੇ ਉਹ ਅੱਗੇ ਤੋਂ ਇਸ ਚੀਜ਼ ਦਾ ਬੜਾ ਧਿਆਨ ਰੱਖੇ, ਕਿਉਂਕਿ ਇਸ ਨਾਲ ਕੂੜਾ ਖਤਮ ਨਹੀਂ ਹੋ ਰਿਹਾ ਬਲਕਿ ਪ੍ਰਦੂਸ਼ਣ ਫੈਲ ਰਿਹਾ ਹੈ, ਹੋਰ ਵੀ ਗੰਦਗੀ, ਬਦਬੂ ਅਤੇ ਬਿਮਾਰੀਆਂ ਜਿਹੜੀਆਂ ਹੈ ਉਹ ਵਧਣਗੀਆਂ। ਤਾਂ ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਕਿਰਪਾ ਕਰਕੇ ਕੂੜੇ ਨੂੰ ਅੱਗ ਨਾ ਲਗਾਈ ਜਾਵੇ, ਕੂੜੇ ਨੂੰ ਕੂੜੇਦਾਨ ਵਿੱਚ ਹੀ ਰੱਖਿਆ ਜਾਵੇ। ਧੰਨਵਾਦ।